Punjab CM fan club ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵੇਲੇ ਇੱਕ ਵੱਡੀ ਅਪਡੇਟ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। ਮੁੱਖ ਮੰਤਰੀ ਨੇ ਵੱਡਾ ਖੁਲਾਸਾ ਕਰ ਦਿੱਤਾ ਏ। ਜੀ ਹਾਂ, ਅਕਾਲੀ ਤੇ ਕਾਂਗਰਸੀ ਸਮਝੌਤਾ ਕਰ ਗਏ ਨੇ। ਸੰਗਰੂਰ ਸੀਟ ਤੇ ਬਠਿੰਡਾ ਸੀਟ ਤੋਂ ਸਮਝੌਤੇ ਦਾ ਸ਼ੱਕ ਜਿਹੜਾ ਹੈ ਉਹ ਵਧਦਾ ਜਾ ਰਿਹਾ ਹੈ। ਜੇ ਗੱਲ ਕਰੀਏ, ਬੀਬਾ ਨੂੰ ਜਿਤਾਉਣ ਦੀ ਕੋਸ਼ਿਸ਼ ਕਰਨਗੇ ਪਰ ਜਿੱਤਣ ਨਹੀਂ ਦੇਣੀ ਐਤਕੀ ਬੀਬਾ ਜੀ। ਜਿਸ ਤਰ੍ਹਾਂ ਪੁਰਾਣੇ ਅਕਾਲੀ ਲੀਡਰਾਂ ਦੀ ਮੰਜੀ ਠੋਕੀ ਸੀ, ਇਸੇ ਤਰ੍ਹਾਂ ਹੀ ਐਤਕੀ ਬੀਬਾ ਨੂੰ ਵੀ ਘਰੇ ਬਿਠਾਉਣਾ ਏ। ਸੋ ਆਖਰ ਸੁਖਬੀਰ ਹਾਰਿਆ, ਬਾਦਲ ਹਾਰਿਆ, ਬੀਬਾ ਵੀ ਹੁਣ ਹਾਰੀ ਹੀ ਸਮਝੋ। ਸੋ ਆਖਰਕਾਰ ਕਿਤੇ ਨਾ ਕਿਤੇ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹ ਬਠਿੰਡਾ ਤੋਂ ਜਿੱਤ ਦਾ ਦਾਅਵਾ ਕਰ ਰਹੇ ਨੇ, ਪਰ ਆਖਰ ਜੇ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲੋਕਾਂ ਨੂੰ ਕਹਿ ਦਿੱਤਾ ਤੇ ਆਖਰ ਇਹਨਾਂ ਲੋਕਾਂ ਨੂੰ ਹੁਣ ਪ੍ਰੋਪਰ ਪੱਕੇ ਤੌਰ ਤੇ ਘਰੇ ਹੀ ਭੇਜ ਦਿਓ। ਪਹਿਲਾਂ ਗੱਲ ਕਰਦੇ ਹਾਂ ਹਰਸਿਮਰਤ ਕੌਰ ਬਾਦਲ ਦੀ, ਉਹਨਾਂ ਨੇ ਕੀ ਕਿਹਾ ਹੈ। ਸੋ ਆਖਰ ਹਰਸਿਮਰਤ ਕੌਰ ਬਾਦਲ ਨੇ ਕਿਹਾ, ਮੈਂ ਬਠਿੰਡਾ ਦੀ ਹਾਂ ਤੇ ਬਠਿੰਡਾ ਤੋਂ ਹੀ ਚੋਣ ਲੜਾਂਗੀ, ਬਠਿੰਡਾ ਮੇਰਾ ਘਰ ਹੈ। ਸੋ ਬਠਿੰਡੇ ਦੇ ਲੋਕ, ਬਠਿੰਡਾ ਲੋਕ ਸਭਾ ਹਲਕਾ ਜਿੰਨਾ ਵੀ ਹੈ ਉਹ ਸਾਰੇ ਹੀ ਮੇਰੇ ਆਪਣੇ ਪਰਿਵਾਰਕ ਮੈਂਬਰ ਨੇ। ਮੈਂ ਬਠਿੰਡਾ ਤੋਂ ਹੀ ਚੋਣ ਲੜਾਂਗੀ, ਬਾਕੀ ਫੈਸਲਾ ਜਿਹੜਾ ਹੈ ਪਾਰਟੀ ਦਾ ਰਹੇਗਾ। ਇਹ ਫੈਸਲੇ ਨੂੰ ਰਾਖਵਾਂ ਕਰ ਲਿਆ ਗਿਆ ਹੈ। ਸੋ ਆਖਰਕਾਰ ਉਧਰ ਦੂਜੇ ਪਾਸੇ CM ਭਗਵੰਤ ਮਾਨ ਨੇ ਸ਼ੱਕ ਜਤਾਇਆ ਹੈ, ਕਿਉਂਕਿ ਸੰਗਰੂਰ ਸੀਟ ਤੇ ਬਠਿੰਡਾ ਸੀਟ ਇਸ ਵਾਰ ਹੌਟ ਸੀਟ ਮੰਨੀਆਂ ਜਾ ਰਹੀਆਂ ਨੇ। ਕਿਤੇ ਨਾ ਕਿਤੇ ਜੇ ਗੱਲ ਕਰੀਏ, ਕਾਂਗਰਸ ਨੇ ਆਪਣਾ ਮਾੜਾ ਕੈਂਡੀਡੇਟ, ਜਿਸ ਨੂੰ ਸ਼ਾਇਦ ਕੋਈ ਨਾਂ ਦੇ ਬਰਾਬਰ ਹੀ ਜਾਣਦਾ ਹੈ, ਉਸ ਨੂੰ ਬਠਿੰਡੇ ਤੋਂ ਟਿਕਟ ਦੇ ਦਿੱਤੀ ਹੈ। ਸੋ ਆਖਰ ਇਧਰੋਂ ਅਕਾਲੀ ਦਲ ਦਾ ਜਿੱਤਣਾ ਸੰਭਵ ਹੈ। ਔਰ ਦੂਜੇ ਪਾਸੇ ਜੇ ਗੱਲ ਕਰੀਏ ਸੰਗਰੂਰ ਦੇ ਵਿੱਚ ਕਾਂਗਰਸ ਨੇ ਸੁਖਪਾਲ ਸਿੰਘ ਖਹਿਰਾ ਨੂੰ ਟਿਕਟ ਦੇ ਦੇ ਕੇ ਮੈਦਾਨ ਦੇ ਵਿੱਚ ਉਤਾਰਿਆ। ਸੋ ਆਖਰ ਉਧਰ ਅਕਾਲੀ ਦਲ ਨੇ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦੇ ਕੇ ਸੰਗਰੂਰ ਤੋਂ ਲੋਕ ਸਭਾ ਹਲਕੇ ਲਈ ਤਿਆਰ ਕੀਤਾ, ਪਰ ਕਿਤੇ ਨਾ ਕਿਤੇ ਇਕਬਾਲ ਸਿੰਘ ਝੁੰਦਾ ਨੂੰ ਲੋਕੀ ਬਹੁਤ ਘੱਟ ਜਾਣਦੇ ਨੇ। ਰੁਝਾਨ ਜਿਹੜੇ ਨੇ ਆਉਣੇ ਸ਼ੁਰੂ ਹੋ ਗਏ ਨੇ। ਲੋਕਾਂ ਦਾ ਮੰਨਣਾ ਹੈ ਕਿ ਇਕਬਾਲ ਸਿੰਘ ਝੁੰਦਾ ਨੂੰ ਅਸੀਂ ਨਹੀਂ ਜਾਣਦੇ ਹਾਂ, ਸੋ ਵੋਟਾਂ ਜਿਹੜੀਆਂ ਨੇ ਅਸੀਂ ਕਿਧਰੇ ਹੋਰ ਪਾਵਾਂਗੇ। ਕਹਿਣ ਤੋਂ ਭਾਵ ਸੁਖਪਾਲ ਸਿੰਘ ਖਹਿਰਾ ਨੂੰ ਇਸ ਦਾ ਵੱਡਾ ਲਾਭ ਮਿਲ ਸਕਦਾ ਹੈ। ਇਸ ਕਰਕੇ ਜੇ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸ਼ੱਕ ਜਤਾਇਆ, ਸ਼ਾਇਦ ਇਹਨਾਂ ਲੋਕਾਂ ਦਾ ਸਮਝੌਤਾ ਹੋ ਗਿਆ ਲੱਗਦਾ ਹੈ, ਪਰ ਮੁੱਖ ਮੰਤਰੀ ਨੇ ਇਸ ਵਾਰ ਲੋਕਾਂ ਨੂੰ ਅਪੀਲ ਕੀਤੀ ਹੈ, ਤਗੜੇ ਹੋ ਜਾਓ, ਇਹਨਾਂ ਲੋਕਾਂ ਨੂੰ ਪ੍ਰੋਪਰ ਤੌਰ ਤੇ ਘਰੇ ਬਿਠਾ ਦਿਓ, ਬੀਬਾ ਜੀ ਨੂੰ ਵੀ ਘਰੇ ਬਿਠਾ ਦਿਓ। ਬਠਿੰਡੇ ਤੋਂ ਆਮ ਆਦਮੀ ਪਾਰਟੀ, ਜਿੱਥੇ ਗੁਰਮੀਤ ਸਿੰਘ ਖੁੱਡੀਆਂ ਆਪ ਤੋਂ ਚੋਣ ਮੈਦਾਨ ਦੇ ਵਿੱਚ ਨੇ, ਉਹਨਾਂ ਨੂੰ ਜਿਤਾਉਣ ਦੀ ਅਪੀਲ ਕੀਤੀ ਹੈ। ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਰ ਨੂੰ ਟਿਕਟ ਦੇ ਕੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਉਹਨਾਂ ਨੂੰ ਜਿਤਾਉਣ ਦੀ ਮੰਗ ਕੀਤੀ ਗਈ ਹੈ। ਮੁੱਖ ਮੰਤਰੀ ਨੇ ਲੋਕਾਂ ਨੂੰ ਅਪੀਲ ਕੀਤੀ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਮੁਕਾਬਲਾ ਕਿਸ ਦਾ ਤੇ ਕਿਸ ਦੇ ਪਾਲੇ ਦੇ ਵਿੱਚ ਗੇਮ ਜਿਹੜੀ ਹੈ ਜਾ ਸਕਦੀ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ। Punjab CM fan club ਦੇ ਨਾਲ ਜੁੜੇ ਰਹੋ ਜੀ। ਧੰਨਵਾਦ।